ਮਸ਼ੀਨਾਂ,
ਸਰ ਵੇਖ ਕੇ ਜੀ, ਵੇਖ ਕੇ।
10 ਸਿਲਾਈ ਮਸ਼ੀਨਾਂ ਇੱਥੇ ਦਿੱਤੀਆਂ ਜਾ ਰਹੀਆਂ ਨੇ, ਜਦਕਿ 40 ਹੋਰ ਸਿਲਾਈ ਮਸ਼ੀਨਾਂ ਦਫ਼ਤਰ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਦਿੱਤੀਆਂ ਜਾਣਗੀਆਂ।
ਭਾਜੀ ਪਿੱਛੇ ਆ ਜਾਓ ਥੋੜਾ ਜਿਹਾ।
6 ਵੀਲ ਚੇਅਰ ਵੀ ਦਿੱਤੀਆਂ ਜਾਣਗੀਆਂ ਅਤੇ ਟਰਾਈਸਾਈਕਲ 10 ਦਿੱਤੇ ਜਾ ਰਹੇ ਨੇ। ਸੋ ਗਣਤੰਤਰ ਦਿਵਸ ਮੌਕੇ ਜ਼ਿਲ੍ਹਾ ਪ੍ਰਸ਼ਾਸਨ ਦੀ ਅਗਵਾਈ 'ਚ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਵੱਲੋਂ ਇਹਨਾਂ ਲੋੜਵੰਦ ਵਿਅਕਤੀਆਂ ਨੂੰ ਟਰਾਈਸਾਈਕਲ, ਵੀਲ ਚੇਅਰ ਅਤੇ ਸਿਲਾਈ ਮਸ਼ੀਨਾਂ ਦੀ ਵੰਡ ਕੀਤੀ ਜਾ ਰਹੀ ਹੈ। ਮੁੱਖ ਮਹਿਮਾਨ ਜੀ ਵੱਲੋਂ ਇੱਕ ਯਾਦਗਾਰੀ ਤਸਵੀਰ ਸਨਮਾਨ ਕੀਤਾ ਜਾਣਾ ਹੈ। ਸੋ ਜ਼ੋਰਦਾਰ ਤਾੜੀਆਂ ਬੱਚਿਓ। ਸੋ ਪਹਿਲੇ ਨੰਬਰ ਤੇ ਜਿਹੜੀ ਪੇਸ਼ਕਾਰੀ ਰਹੀ ਹੈ, ਸਭ ਤੋਂ ਪਹਿਲੇ ਨੰਬਰ ਤੇ ਗੱਤਕਾ, ਦੂਸਰੇ ਨੰਬਰ ਤੇ ਕੋਰੀਓਗ੍ਰਾਫੀ ਨਾਰੀ ਸ਼ਕਤੀ ਤੇ ਆਧਾਰਿਤ ਲਿਟਲ ਫਲਾਵਰ ਕਾਨਵੈਂਟ ਸਕੂਲ ਦੀ। ਸੋ ਬਹੁਤ ਹੀ ਖੂਬਸੂਰਤ ਕਲਚਰਲ ਪ੍ਰੋਗਰਾਮ ਪੇਸ਼ ਕੀਤਾ ਗਿਆ ਹੈ ਵਿਦਿਆਰਥੀਆਂ ਵੱਲੋਂ।
ਭਾਜੀ ਪਿੱਛੇ ਰਹੋ, ਇਦਾਂ ਨਹੀਂ।
ਸੋ ਮੁੱਖ ਮਹਿਮਾਨ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਸ਼੍ਰੀ ਜੈ ਕ੍ਰਿਸ਼ਨ ਸਿੰਘ ਰੋੜੀ ਜੀ ਵਿਦਿਆਰਥੀਆਂ ਦੇ ਕੋਲ ਜਾ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕਰ ਰਹੇ ਨੇ।
ਸਰ ਇੱਧਰ ਦੇਖਿਓ ਜੀ।
ਨਾਲ ਇੱਕ ਗਰੁੱਪ ਫੋਟੋ।
ਚਲੋ ਵੇਖ।
ਇੱਥੇ ਹੀ ਰਹਿਣਾ ਹੁਣ।
ਇੱਥੇ ਸਰ
ਬਹੁਤ ਵਧੀਆ ਪ੍ਰੋਗਰਾਮ ਪੇਸ਼ ਕੀਤਾ ਗਿਆ ਹੈ।
ਅੱਗੇ ਹੋ, ਅੱਗੇ ਥੋੜਾ ਜਿਹਾ, ਥੋੜਾ ਜਿਹਾ।
75ਵੇਂ ਗਣਤੰਤਰ ਦਿਵਸ ਮੌਕੇ ਗੁਰਦਾਸਪੁਰ ਵਿਖੇ ਜ਼ਿਲ੍ਹਾ ਪੱਧਰੀ ਸਮਾਗਮ।
ਹਾਂਜੀ ਸਰ, ਹਾਂਜੀ ਹਾਂਜੀ। ਭਾਜੀ ਪਿੱਛੇ ਹੋ ਜਾਓ।
ਸਰ। ਸਰ ਸਾਹਮਣੇ ਜੀ। ਅੰਦਰ ਆ ਜਾਓ ਹੁਣ ਅੰਦਰ। ਫਿਰ ਮੈਂ ਆ ਜਾ। ਭਾਜੀ ਪਿੱਛੇ ਹੋਏ ਮਾੜਾ ਜਿਹਾ।
ਪਿੱਛੇ ਆ, ਪਿੱਛੇ।
ਪਿੱਛੇ ਪਿੱਛੇ ਸਰ, ਵੇਖ ਕੇ ਜੀ, ਵੇਖ ਕੇ।
ਜੋ ਵੀਰੇ, ਪਿੱਛੇ ਆ ਜਾਓ ਯਾਰ ਪਲੀਜ਼।
ਪੂਰਾ ਗਰੁੱਪ ਲੈ ਲਿਓ।
भारत माता की, भारत माता की, भारत माता की।
ਲਾਈਟ ਪੈਂਦੀ ਆ।
ਨਹੀਂ ਨਹੀਂ, ਠੀਕ ਹੈ ਜੀ।
ਲਾਈਟ ਪੈਂਦੀ।
ਜੋ ਵੀਰੇ, ਪਿੱਛੇ ਆ ਜਾਓ ਯਾਰ ਪਲੀਜ਼।
ਪੂਰਾ ਗਰੁੱਪ ਲੈ ਲਿਓ।
भारत माता की, भारत माता की, भारत माता की।
ਲਾਈਟ ਪੈਂਦੀ ਆ।
ਨਹੀਂ ਨਹੀਂ, ਠੀਕ ਹੈ ਜੀ।
ਲਾਈਟ ਪੈਂਦੀ। ਭਾਰਤ ਮਾਤਾ ਕੀ। ਪਿੱਛੇ ਆਇਓ, ਪਿੱਛੇ।
ਦਾਇਰਾ ਖੁੱਲਾ ਕਰ ਲਓ,
ਤੁਸੀਂ ਇੱਧਰ ਵੇਖੋ ਯਾਰ।
ਸਰ, ਉਹਦਾ ਫੇਸ ਨਹੀਂ ਲੱਭਦਾ ਪਿਆ।
ਆ ਗਿਆ ਵਾ। ਵੇਖ ਕੇ ਸਰ ਜੀ, ਵੇਖ ਕੇ ਜੀ।
ਜੀ ਸਰ।
ਸਰ, ਵੇਖ ਕੇ ਜੀ।
Sir, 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 ਬਹਿ ਸਰ।
ਜੱਜ ਸਾਹਿਬਾਨ ਵੱਲੋਂ ਜਿਹੜੇ ਚੋਣ ਕਰ ਰਹੇ ਸਨ, ਬੜੇ ਥੋੜ੍ਹੇ ਫਰਕ ਦੇ ਨਾਲ ਇਹ ਪਹਿਲਾ ਦੂਜਾ ਤੀਜਾ ਸਥਾਨ ਜਿਹੜਾ ਗਿਆ ਹੈ। ਸੋ ਤੁਹਾਡਾ ਸਾਰਿਆਂ ਦਾ ਹੀ ਬਹੁਤ ਵਧੀਆ ਪ੍ਰਦਰਸ਼ਨ ਸੀ। ਸੋ ਇੱਕ ਵਾਰ ਆਪਣੇ ਸਾਰਿਆਂ ਦੇ ਨਾਮ ਤੇ ਤਾੜੀਆਂ ਜੀ। ਸੋ ਭੰਗੜੇ ਵਾਲਿਆਂ ਨੂੰ ਬੇਨਤੀ ਹੈ ਕਿ ਆਪਾਂ
ਦੇਖੇ। ਹਾਂਜੀ ਸਰ, ਇੱਧਰ ਦੇਖੋ ਜੀ।
ਠੀਕ ਹੈ।
ਸੀਮਾ ਸੁਰੱਖਿਆ ਬਲ ਜ਼ਿੰਦਾਬਾਦ। ਮੰਗੇਸ਼ ਲੈਟ ਹਾਂ ਆਈ ਕਿ ਨਹੀਂ?
ਅੱਗੇ ਬਹਿ ਜਾਓ ਯਾਰ, ਅੱਗੇ ਆ ਜਾਓ, ਬਹਿ ਜਾਓ।
ਬੱਚਿਓ, ਅੱਗੇ ਆ ਕੇ ਬਹਿ ਜਾਓ ਥੋੜੇ ਜਣੇ ਹੋਰ।
ਅੱਗੇ ਆ ਜਾਓ, ਅੱਗੇ ਆ ਜਾਓ।
ਹਰਮਨਪ੍ਰੀਤ ਸਿੰਘ ਇੱਥੇ ਆ ਜਾਣ ਜੀ ਮੰਚ ਤੇ।